ਜੀ। ਚੀਮਾ ਸਾਹਿਬ, ਖੁਸ਼ੀ ਹੋ ਰਹੀ ਹੋਏਗੀ, ਪਰ ਨਾਲ ਨਾਲ ਫਾਈਲਾਂ ਦਾ ਕੰਮ ਲਗਾਤਾਰ ਤੁਹਾਡੇ ਵੱਲੋਂ ਜਾਰੀ ਹੈ, ਲਗਾਤਾਰ ਜਿਹੜੀਆਂ ਫਾਈਲਾਂ ਕਲੀਅਰ ਕੀਤੀਆਂ ਜਾ ਰਹੀਆਂ ਨੇ, ਪੰਜਾਬ ਦਾ ਫਾਈਨਾਂਸ ਵੀ ਨਾਲ ਨਾਲ ਦੇਖਣਾ ਹੈਗਾ।
ਦੇਖੋ, ਬਿਲਕੁਲ, ਜਿਹੜਾ ਬਜਟ ਆ, ਪੰਜਾਬ ਦਾ ਬਜਟ ਆ, ਉਹਦੀ ਤਿਆਰੀ ਲਗਾਤਾਰ ਜਾਰੀ ਆ। ਸਾਡੀ ਸਾਰੀ ਸਮੁੱਚੀ ਟੀਮ ਲਗਾਤਾਰ ਬਜਟ ਦੀ ਜਿਹੜੀ ਪ੍ਰੈਪਰੇਸ਼ਨ ਕਰ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਬਜਟ ਜਿਹੜਾ ਉਹ ਪੇਸ਼ ਕਰਨਾਗਾ ਔਰ ਦੂਸਰਾ ਇਹਦੇ ਤੇ ਹਜੇ ਮਾਨਯੋਗ ਸਾਡੇ ਸੀਐਮ ਸਾਹਿਬ ਨੇ ਫੈਸਲਾ ਲੈਣਾਗਾ ਕਿ ਵੋਟ ਔਨ ਅਕਾਊਂਟ ਕਰਨਾ ਜਾਂ ਬਜਟ ਕਰਨਾ, ਪਰ ਲੇਕਿਨ ਅਸੀਂ ਜਿਹੜੀ ਆਪਦੀ ਸਾਡੇ ਡਿਪਾਰਟਮੈਂਟ ਦੀ ਤਿਆਰੀ ਉਹ ਲਗਾਤਾਰ ਜਾਰੀ ਆ। ਸੋ ਉਸ ਦੇ ਦੌਰਾਨ ਹੀ ਜਿਹੜਾ ਇੱਕ ਮੈਂ ਸਮਝਦਾ ਖੁਸ਼ੀ ਭਰਿਆ ਪਲ ਆਇਆਗਾ।
ਸਟ੍ਰੈਸ ਤਾਂ ਹੁੰਦਾ ਬੰਦਾ ਥੋੜਾ ਜਦੋਂ ਪੰਜਾਬ ਦਾ ਬਜਟ ਤਿਆਰ ਕਰ ਰਿਹਾ ਹੁੰਦਾ ਕਿ ਹਰ ਇੱਕ ਵਰਗ ਨੂੰ ਵੀ ਖੁਸ਼ ਕਰਨਾ ਹੈਗਾ, ਕਿਸੇ ਤੇ ਕੋਈ ਟੈਕਸ ਵੀ ਨਾ ਲਾਇਆ ਜਾਵੇ, ਔਰ ਸਟ੍ਰੈਸ ਦੇ ਵਿੱਚ ਜਦੋਂ ਖੁਸ਼ੀ ਮਿਲੀ ਤਾਂ ਉਦੋਂ ਕੀ ਰਿਹਾ ਹਾਵ ਭਾਵ ਸੀਗੇ ਪਹਿਲੇ?
ਦੇਖੋ, ਮੈਂ ਸਮਝਦਾ ਹੂੰ ਦੇਸ਼ ਦੇ ਵਿੱਚ ਇੱਕ ਬਹੁਤ ਵੱਡਾ ਖਤਰਾ ਜਿਹੜਾ ਅੱਜ ਬਣਿਆ ਹੋਇਆ ਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਇੱਕ ਇੱਕ ਕਰਕੇ ਜਿੰਨੀਆਂ ਵੀ ਸਾਡੀਆਂ ਲੋਕਤੰਤਰਿਕ ਸੰਸਥਾਵਾਂ ਨੇ ਉਹਨਾਂ ਦਾ ਕਤਲ ਕਰ ਰਹੀ ਆ, ਡੈਮੋਕ੍ਰੇਸੀ ਨੂੰ ਖਤਮ ਕਰ ਰਹੀ ਆ। ਅੱਜ ਉਹਨੂੰ ਬਚਾਉਣ ਦੇ ਲਈ ਜੋ ਵਰਡਿਕਟ ਆਨਰੇਬਲ ਸੁਪਰੀਮ ਕੋਰਟ ਦੀ ਆਈ ਹੈ, ਮੈਂ ਸਭ ਤੋਂ ਪਹਿਲਾਂ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਉਹ ਇਸ ਸਮੇਂ ਦੇ ਦੌਰਾਨ ਜਦੋਂ ਦੇਸ਼ ਦਾ ਲੋਕਤੰਤਰਿਕ ਢਾਂਚਾ ਤਹਿਸ ਨਹਿਸ ਕਰਨ ਦੇ ਲਈ, ਉਹਨੂੰ ਖਤਮ ਕਰਨ ਦੇ ਲਈ ਬੀਜੇਪੀ ਜਿਹੜੀ ਹੈ ਲਗਾਤਾਰ ਕੰਮ ਕਰ ਰਹੀ ਹੈ, ਉਹਨੂੰ ਬਚਾਉਣ ਦੇ ਲਈ ਜਿਹੜਾ ਅੱਜ ਇਤਿਹਾਸਿਕ ਫੈਸਲਾ ਆਇਆਗਾ, ਬਹੁਤ ਬਹੁਤ ਧੰਨਵਾਦ। ਔਰ ਦੂਜੇ ਪਾਸੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਲਗਾਤਾਰ ਉਹ ਲੜਾਈ ਲੜ ਰਹੇ ਨੇਗੇ ਦੇਸ਼ ਦੇ ਲੋਕਤੰਤਰਿਕ ਢਾਂਚੇ ਨੂੰ ਬਚਾਉਣ ਲਈ, ਦੇਸ਼ ਦੇ ਸੰਘੀ ਢਾਂਚੇ ਨੂੰ ਬਚਾਉਣ ਲਈ ਅਰਵਿੰਦ ਕੇਜਰੀਵਾਲ ਜੀ ਲਗਾਤਾਰ ਲੜਾਈ ਲੜ ਰਹੇ ਨੇਗੇ। ਦੇਖੋ, ਇਕੱਲਾ ਦੇਸ਼ ਦੇ ਅੰਦਰ ਇੱਕੋ ਇੱਕ ਪਾਰਟੀ ਆ, ਆਮ ਆਦਮੀ ਪਾਰਟੀ ਆ, ਨਾ ਤਾਂ ਝੁਕੀ ਆ ਨਾ ਡਰੀ ਆ। ਲਗਾਤਾਰ ਸਾਡੇ ਬਹੁਤ ਸਾਰੇ ਨੇਤਾ ਇਹਨਾਂ ਨੇ ਜਾਲੀ ਫਰਜ਼ੀ ਕੇਸਾਂ 'ਚ ਵੀ ਅੰਦਰ ਸੁੱਟੇ ਨੇ, ਪਰ ਲੇਕਿਨ ਅਰਵਿੰਦ ਕੇਜਰੀਵਾਲ ਜੀ ਚਟਾਨ ਦੀ ਤਰ੍ਹਾਂ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਲਈ ਲੜਾਈ ਲੜ ਰਹੇ ਨੇਗੇ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਸਾਡੇ ਸਾਰੇ ਵਲੰਟੀਅਰ ਸਾਥੀ ਜਿਨ੍ਹਾਂ ਨੇ ਚੰਡੀਗੜ੍ਹ ਦੀ ਮੇਅਰ ਦੇ ਵਿੱਚ ਪੂਰੇ ਡਟ ਕੇ ਲੜਾਈ ਲੜੀ, ਉਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਜਦੋਂ ਵੀ ਕਿਤੇ ਮੈਂ ਸਮਝਦਾ ਦੇਸ਼ ਤੇ ਖਤਰਾ ਆਇਆਗਾ ਤਾਂ ਇਨਸਾਫ ਪਸੰਦ ਲੋਕ ਅੱਗੇ ਆਉਂਦੇ ਨੇਗੇ, ਇਨਸਾਫ ਕਰਨ ਵਾਲੇ ਲੋਕ ਅੱਗੇ ਆਉਂਦੇ ਨੇ। ਸੋ ਅੱਜ ਇਹ ਇਤਿਹਾਸਿਕ ਫੈਸਲਾ ਆਇਆਗਾ।
ਇੰਡੀਆ ਗਠਬੰਧਨ, ਜੀ ਜੀ ਜੀ,
ਸੋ ਮੈਂ ਸਮਝਦਾ ਜੇ ਖੁਸ਼ੀ ਦੇ ਪਲ ਨੇ ਜਦੋਂ ਬੀਜੇਪੀ ਦੇ ਕਾਲੇ ਰਾਜ ਦਾ, ਕਾਲੇ ਦੌਰ ਦਾ ਅੰਤ ਹੋਣ ਦੀ ਨੀਂਹ ਜਿਹੜੀ ਆ ਉਹ ਚੰਡੀਗੜ੍ਹ 'ਚ ਰੱਖੀ ਗਈ ਆ ਔਰ ਉਹ ਆਮ ਆਦਮੀ ਪਾਰਟੀ ਨੇ ਰੱਖੀ ਆ ਉਹਦੀ।
ਚੰਡੀਗੜ੍ਹ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਇੰਡੀਆ ਦਾ ਟ੍ਰੇਲਰ ਹੈ, ਫਿਲਮ 2024 ਦੇ ਲੋਕ ਸਭਾ ਇਲੈਕਸ਼ਨ ਹੈ। ਟ੍ਰੇਲਰ ਪਹਿਲਾਂ ਤਾਂ ਫੇਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਬਾਅਦ ਚੋਂ ਟ੍ਰੇਲਰ ਹਿੱਟ ਹੋ ਗਿਆ ਹੈਗਾ।
ਬਿਲਕੁਲ, ਭਾਰਤੀ ਜਨਤਾ ਪਾਰਟੀ ਨੂੰ ਆਪਣੀ ਹਾਰ ਜਿਹੜੀ ਆ ਉਹ ਚੰਡੀਗੜ੍ਹ 'ਚ ਦਿਖਾਈ ਦੇ ਰਹੀ ਸੀਗੀ। ਸੋ ਇਹਨਾਂ ਨੇ ਕਿਸ ਤਰ੍ਹਾਂ ਕਾਨੂੰਨ ਦੀਆਂ ਧੱਜੀਆਂ ਉਡਾ ਕੇ, ਕਿਸ ਤਰ੍ਹਾਂ ਇੱਕ ਅਧਿਕਾਰੀ ਨੂੰ ਵਰਤ ਕੇ, ਕਿਸ ਤਰ੍ਹਾਂ ਜਿਹੜੀਆਂ ਬੈਲਟ ਵੋਟਾਂ ਸੀਗੀਆਂ, ਜਿਹੜੀਆਂ ਡੈਮੋਕ੍ਰੇਸੀ ਦੇ ਲੋਕਾਂ ਨੇ ਚੁਣ ਕੇ ਭੇਜੇ ਹੋਏ ਨੁਮਾਇੰਦੇ ਦੀਆਂ ਵੋਟਾਂ ਸੀਗੀਆਂ, ਕਿਸ ਤਰ੍ਹਾਂ ਉਹਨਾਂ ਨੂੰ ਜਿਹੜਾ ਹੈਗਾ ਇਨਵੈਲਿਡ ਕਰਾਰ ਕਰਨ ਦਾ ਯਤਨ ਕੀਤਾ। ਸੋ ਉਹਦੇ ਉੱਤੇ ਅੱਜ ਸੁਪਰੀਮ ਕੋਰਟ ਦਾ ਫੈਸਲਾ ਆਇਆ। ਸੋ ਇਹ ਮੈਂ ਸਮਝਦਾ ਕਿ ਅੱਜ ਬੀਜੇਪੀ ਦੇ ਦੌਰ ਦਾ ਅੰਤ ਹੋਇਆਗਾ, ਅੱਜ ਸੁਨਹਿਰੀ ਦੌਰ ਦਾ ਸ਼ੁਰੂਆਤ ਹੋਈ ਆ। ਅੱਜ ਦੇਸ਼ ਦੇ ਲੋਕਾਂ ਨੂੰ ਪਤਾ ਹੈਗਾ ਕਿ ਇੱਕੋ ਇੱਕ ਨੇਤਾ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੀ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦੇ ਲਈ, ਦੇਸ਼ ਦੇ ਇੰਸਟੀਟਿਊਸ਼ਨ ਨੂੰ ਬਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਨੇ ਇੱਕ ਟੱਕਰ ਲੈ ਕੇ ਇੱਕ ਚਟਾਨ ਦੀ ਤਰ੍ਹਾਂ ਖੜੇ ਨੇਗੇ।
ਪਹਿਲਾਂ ਸਰਕਾਰ ਸੀਗੀ ਪੰਜਾਬ 'ਚ, ਹੁਣ ਪੰਜਾਬ ਦੀ ਰਾਜਧਾਨੀ 'ਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਪੂਰੇ ਦੇਸ਼ ਦੇ ਰਾਜਾਂ 'ਚ ਹੋਊਗੀ, ਇੰਡੀਆ ਦੇ ਉੱਤੇ ਆਊਗੀ, ਭਾਰਤ ਦੇਸ਼ ਦੇ ਉੱਤੇ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ। ਇਹ ਬਿਲਕੁਲ ਸੱਚਾਈ ਆ, ਇਹ ਚਿੱਟਾ ਮੈਂ ਸਮਝਦਾ ਸਾਹਮਣੇ ਲਿਖਿਆ ਪਿਆ ਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਉਣ ਵਾਲੇ ਸਮੇਂ ਦਾ ਭਵਿੱਖ ਆ ਦੇਸ਼ ਦਾ, ਭਾਰਤ ਦੇਸ਼ ਦਾ ਭਵਿੱਖ ਹੈਗਾ ਆਮ ਆਦਮੀ ਪਾਰਟੀ। ਦੇਸ਼ ਦੇ ਲੋਕਾਂ ਨੂੰ ਪਤਾ ਗਾ ਕਿ ਭਾਰਤੀ ਜਨਤਾ ਪਾਰਟੀ ਦੇਸ਼ ਨੂੰ ਗਲਤ ਰਾਹਾਂ ਤੇ ਤੋਰ ਰਹੀ ਆ, ਦੇਸ਼ ਦੀ ਆਰਥਿਕਤਾ ਨੂੰ ਬੜੀ ਸੱਟ ਮਾਰੀ ਆ। ਅੱਜ ਮੈਂ ਸਮਝਦਾ ਗਰੀਬੀ ਦਾ ਗ੍ਰਾਫ ਵੱਧ ਗਿਆ, ਅੱਜ ਬੇਰੁਜ਼ਗਾਰੀ ਦਾ ਗ੍ਰਾਫ ਵੱਧ ਗਿਆ, ਅੱਜ ਜਿਹੜੀਆਂ ਇੰਸਟੀਟਿਊਸ਼ਨ ਲੱਖਾਂ ਕੁਰਬਾਨੀਆਂ ਦੇ ਕੇ ਸਾਡੇ ਸੂਰਬੀਰਾਂ ਨੇ ਬਣਾਈਆਂ ਸੀਗੀਆਂ, ਦੇਸ਼ ਨੂੰ ਆਜ਼ਾਦ ਕਰਾਇਆ ਸੀਗਾ, ਅੱਜ ਫੇਰ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦੇਸ਼ ਨੂੰ ਵੇਚਣਾ ਚਾਹੁੰਦੀ ਹੈ। ਸੋ ਮੈਂ ਸਮਝਦਾ ਇਹ ਭਾਰਤੀ ਜਨਤਾ ਪਾਰਟੀ ਤੋਂ ਦੇਸ਼ ਦੇ ਲੋਕ ਖਹਿੜਾ ਛਡਾਉਣਗੇ ਔਰ ਭਾਰਤੀ ਜਨਤਾ ਪਾਰਟੀ ਦਾ ਰਾਜ ਜਿਹੜਾ ਉਹ ਹੁਣ ਖਾਤਮੇ ਵੱਲ ਵਧ ਰਿਹਾ।
ਤੁਸੀਂ ਫਾਈਨਾਂਸ ਮਿਨਿਸਟਰ ਹੋਵੋ, MLA ਹੋਵੋ, ਬਾਅਦ ਚੋਂ ਪਹਿਲਾਂ ਇੱਕ ਵਕੀਲ ਹੋ, ਇੱਕ ਵਕੀਲ ਦੇ ਤੌਰ ਤੇ ਕਿਵੇਂ ਦੇਖ ਰਹੇ ਹੋ ਐਡੇ ਵੱਡੇ ਫੈਸਲੇ ਨੂੰ? ਔਰ ਦੂਸਰੀ ਚੀਜ਼ ਕਿ ਕੋਰਟ ਦੇ ਵਿੱਚ ਖੜ੍ਹ ਕੇ ਝੂਠ ਬੋਲਣਾ, ਕੋਰਟ ਦੀ ਅਪਮਾਨਨਾ ਦਾ ਕੇਸ ਵੀ ਕਹਿ ਦਿੱਤਾ ਅਨਿਲ ਮਸੀਹ ਨੂੰ ਕਿ 3 ਹਫ਼ਤਿਆਂ ਦੇ ਅੰਦਰ ਅੰਦਰ ਇਸ ਚੀਜ਼ ਤੇ ਵੀ ਕਾਰਵਾਈ ਹੋਏਗੀ।
ਆ ਦੇਖੋ, ਉਸ ਅਧਿਕਾਰੀ ਨੇ ਜਿਹੜਾ ਰਿਟਰਨਿੰਗ ਅਫੀਸਰ ਦੇ ਅਧਿਕਾਰੀ ਨੇ, ਉਹਨੇ ਦੇਸ਼ ਦੀ ਸਰਵਉੱਚ ਅਦਾਲਤ ਨੂੰ ਵੀ ਜਿਹੜਾ ਹੈਗਾ ਦੇ ਸਾਹਮਣੇ ਵੀ ਝੂਠ ਬੋਲਣ ਦਾ ਯਤਨ ਕੀਤਾ। ਦੇਖੋ, ਦੇਸ਼ ਦੀ ਸਰਵਉੱਚ ਅਦਾਲਤ ਦੇ ਸਾਹਮਣੇ ਤੁਸੀਂ ਝੂਠ ਨਹੀਂ ਬੋਲ ਸਕਦੇ, ਦੇਸ਼ ਦੀ ਸਰਵਉੱਚ ਅਦਾਲਤ ਨੂੰ ਗੁੰਮਰਾਹ ਨਹੀਂ ਕਰ ਸਕਦੇ। ਜੋ ਮਟੀਰੀਅਲ, ਜੋ ਮੈਂ ਸਮਝਦਾ ਡਾਕੂਮੈਂਟ ਆਨਰੇਬਲ ਕੋਰਟ ਦੇ ਸਾਹਮਣੇ ਪਏ ਸੀ, ਤੁਸੀਂ ਉਹਨਾਂ ਬਾਰੇ ਕਿਵੇਂ ਝੂਠ ਬੋਲ ਸਕਦੇ ਹੋ? ਸੋ ਅੱਜ ਉਹਦਾ ਝੂਠ ਫੜਿਆ ਗਿਆ। ਮੈਂ ਸਮਝਦਾ ਇਕੱਲਾ ਉਹ ਦੋਸ਼ੀ ਨਹੀਂ ਹੈਗਾ, ਉਹਦੇ ਪਿੱਛੇ ਜਿਹੜੀ ਮਸ਼ੀਨਰੀ ਕੰਮ ਕਰ ਰਹੀ ਸੀ, ਜੋ ਤਾਕਤਾਂ ਕੰਮ ਕਰ ਰਹੀਆਂ ਸੀ, ਜਿਨ੍ਹਾਂ ਨੇ ਉਸ ਮੈਂ ਸਮਝਦਾ ਉਹਨੂੰ ਅੰਜਾਮ ਦਿੱਤਾ ਸਾਰਿਆਂ ਨੇ, ਉਹ ਸਾਰੇ ਨੇਤਾਵਾਂ ਤੇ ਵੀ ਕੇਸ ਦਰਜ ਹੋਣੇ ਚਾਹੀਦੇ।
ਮੈਂ ਇਹੀ ਸਵਾਲ ਤੁਹਾਡੇ ਕੋਲ ਲੈ ਕੇ ਆ ਰਿਹਾ ਸੀ ਕਿ ਅਨਿਲ ਮਸੀਹ ਇੱਕ ਐਕਟਰ ਹੈ, ਬਹੁਤ ਸਾਰੇ ਪਿੱਛੇ ਡਾਇਰੈਕਟਰ ਹੋਣਗੇ, ਪ੍ਰੋਡਿਊਸਰ ਹੋਣਗੇ, ਸਕ੍ਰਿਪਟ ਰਾਈਟਰ ਹੋਣਗੇ, ਉਹ ਕਿਹੜੇ ਚਿਹਰੇ ਆ, ਉਹਨਾਂ ਦੇ ਨਾਮ ਤੁਹਾਨੂੰ ਕਿਹੜੇ ਕਿਹੜੇ ਲੱਗ ਰਹੇ ਆ?
ਦੇਖੋ, ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਅਧਿਕਾਰੀਗਣ ਜਿਨ੍ਹਾਂ ਨੇ ਭਾਗ ਲਿਆ, ਚਾਹੇ ਉਹ ਮੈਂਬਰ ਪਾਰਲੀਮੈਂਟ ਹੋਣ, ਚਾਹੇ ਮੈਂ ਸਮਝਦਾ ਸਾਡੇ ਸੰਵਿਧਾਨਕ ਹੈੱਡ ਆਨਰੇਬਲ ਗਵਰਨਰ ਸਾਹਿਬ, ਉਹਨਾਂ ਦੀ ਵੀ ਜ਼ਿੰਮੇਵਾਰੀ ਫਿਕਸ ਹੁੰਦੀ ਆ ਕਿ ਗਵਰਨਰ ਸਾਹਿਬ ਨੇ ਕਿਉਂ ਨਹੀਂ ਧਿਆਨ ਦਿੱਤਾ। ਗਵਰਨਰ ਸਾਹਿਬ ਚੰਡੀਗੜ੍ਹ ਦੇ ਪ੍ਰਸ਼ਾਸਕ ਨੇਗੇ। ਸੋ ਮੈਂ ਸਮਝਦਾ ਵੀ ਜਿਹੜਾ ਵੀ ਇਹਦੀ ਜਾਂਚ ਹੋਣੀ ਚਾਹੀਦੀ ਆ, ਜਿਹੜਾ ਵੀ ਅਧਿਕਾਰੀ ਜ਼ਿੰਮੇਵਾਰ ਆ, ਜਿਹੜਾ ਵੀ ਕੋਈ ਵੀ, ਚਾਹੇ ਭਾਰਤੀ ਜਨਤਾ ਪਾਰਟੀ ਦੇ ਨੇਤਾ ਹੈਗਾ, ਚਾਹੇ ਕੋਈ ਹੋਰ ਅਧਿਕਾਰੀ ਆ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਦੇਸ਼ ਦੇ ਸਾਹਮਣੇ ਇੱਕ ਮੈਸੇਜ ਜਾਵੇ ਕਿ ਹਾਂ, ਜਿਹੜਾ ਦੇਸ਼ ਦੀ ਡੈਮੋਕ੍ਰੇਸੀ ਨੂੰ ਤੋੜੂਗਾ ਉਹਨੂੰ ਕਾਨੂੰਨ ਜਿਹੜਾ ਸਖਤ ਸਜ਼ਾ ਦੇਊਗਾ।
ਪੰਜਾਬ ਦੇ ਵਿੱਚ ਇੱਕ VC ਲਗਾਇਆ ਜਾਂਦਾ, ਉਹਨੂੰ ਲੈ ਕੇ ਚਿੱਠੀ ਗਵਰਨਰ ਸਾਹਿਬ ਜਾਰੀ ਕਰ ਦਿੰਦੇ ਆ, ਇਸ ਮਾਮਲੇ ਤੇ ਇੱਕ ਬਿਆਨ ਵੀ ਨਹੀਂ ਜਾਰੀ ਹੋਇਆ।
ਤਾਂ ਹੁਣ ਗਵਰਨਰ ਸਾਹਿਬ ਨੂੰ ਸਾਹਮਣੇ ਆਉਣਾ ਚਾਹੀਦਾ, ਆਪਣੀ ਨੈਤਿਕ ਜ਼ਿੰਮੇਵਾਰੀ ਵੀ ਕਬੂਲਣੀ ਚਾਹੀਦੀ ਆ, ਆਪਣੀ ਨੈਤਿਕ ਜ਼ਿੰਮੇਵਾਰੀ ਵੀ ਕਬੂਲਣੀ ਚਾਹੀਦੀ। ਕਈ ਵਾਰ ਮੈਂ ਦੇਖਿਆ ਉਹ ਗਲਤ ਉਹਨਾਂ ਦੇ ਜਿਹੜੇ ਸਲਾਹਕਾਰ ਨੇਗੇ ਉਹਨਾਂ ਨੂੰ ਗਲਤ ਐਡਵਾਈਸ ਵੀ ਦੇ ਦਿੰਦੇ ਨੇਗੇ। ਸੋ ਉਹਨਾਂ ਨੂੰ ਚਾਹੀਦਾ ਗਾ ਕਿ ਬਿਲਕੁਲ ਜੋ ਅੱਜ ਕੁਝ ਹੋਇਆਗਾ, ਆਨਰੇਬਲ ਸੁਪਰੀਮ ਕੋਰਟ ਦੇ ਜੋ ਸਖਤ ਟਿੱਪਣੀਆਂ ਨੇ ਉਹਨਾਂ ਤੇ ਆ ਕੇ ਦੇਸ਼ ਦੇ ਸਾਹਮਣੇ ਆਪਣਾ ਪੱਖ ਉਹਨਾਂ ਨੂੰ ਰੱਖਣਾ ਚਾਹੀਦਾ ਔਰ ਨੈਤਿਕਤਾ ਜਿਹੜੀ ਜ਼ਿੰਮੇਵਾਰੀ ਹੈ ਉਹਨਾਂ ਨੂੰ ਲੈਣੀ ਚਾਹੀਦੀ ਹੈ।
ਚੀਮਾ ਸਾਹਿਬ, ਪੰਜਾਬ ਦੀ ਜੇ ਮੈਂ 2 ਮਿੰਟ ਗੱਲ ਕਰਾਂ, 22 ਤਰੀਕ ਨੂੰ ਪੰਜਾਬ ਦੀ ਕੈਬਨਿਟ ਮੀਟਿੰਗ ਬੁਲਾ ਲਈ ਗਈ ਹੈ। ਮੰਨਿਆ ਜਾਵੇ ਬਜਟ ਸੈਸ਼ਨ ਤੈਅ ਹੋਣ ਜਾ ਰਿਹਾ ਹੈਗਾ, ਕਦੋਂ ਤੱਕ ਬਜਟ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈਗਾ?
ਦੇਖੋ, ਕੈਬਨਿਟ ਦੇ ਅੰਦਰ ਕਾਫੀ ਸਾਰੇ ਜਿਹੜੇ ਡਿਸੀਜਨ ਨੇ ਉਹ ਆਉਣ ਵਾਲੇ ਨੇਗੇ। ਬਹੁਤ ਸਾਰੇ ਕਾਫੀ ਜਿਹੜੀਆਂ ਮੱਦਾਂ ਤੇ ਡਿਸਕਸ਼ਨ ਹੋਣੀ ਆ, ਉਹ ਕੈਬਨਿਟ ਦੇ ਡਿਸੀਜਨ ਤੋਂ ਬਾਅਦ ਪਤਾ ਲੱਗੂਗਾ ਕਿ ਕਿਹੜੇ ਕਿਹੜੇ ਫੈਸਲਿਆਂ ਤੇ ਫੈਸਲਾ ਹੁੰਦਾ ਹੈਗਾ, ਕਿਹੜੇ ਕਿਹੜੇ ਮੁੱਦਿਆਂ ਤੇ ਗੱਲਬਾਤ ਹੁੰਦੀ ਹੈ। ਤਾਂ ਜਿਹੜੀ 22 ਤਰੀਕ ਨੂੰ ਕੈਬਨਿਟ ਦੀ ਮੀਟਿੰਗ ਆ, ਤਾਂ ਉਸ ਤੋਂ ਬਾਅਦ ਹੀ ਦੱਸ ਪਾਵਾਂਗੇ ਕਦੋਂ। ਪਰ ਲੇਕਿਨ ਇਹ ਸੱਚ ਆ ਕਿ ਬਜਟ ਜਿਹੜਾ ਉਹ ਆਉਣ ਵਾਲਾ ਸਮਾਂ ਗਾ, ਬਜਟ ਆਉਣਾਗਾ ਥੋੜੇ ਦਿਨਾਂ ਤੱਕ। ਸੋ ਉਹ ਕਦੋਂ ਰੱਖਦੇ ਨੇ, ਸਾਰੀ ਜਿਹੜੀ ਕੈਬਨਿਟ ਦੀ ਵਿਜ਼ਡਮ ਆ, ਸਾਰੇ ਕੈਬਨਿਟ ਦੇ ਮੰਤਰੀ ਸਾਹਿਬਾਨ ਨੇ, ਆਨਰੇਬਲ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਫੈਸਲਾ।
ਖਾਸ ਕੀ ਰਹਿਣ ਵਾਲਾ ਇਸ ਵਾਰ ਬਜਟ ਦੇ ਵਿੱਚ? ਕਿਉਂਕਿ ਲੋਕਾਂ ਨੂੰ ਹਰ ਵਾਰ ਉਮੀਦ ਹੁੰਦੀ ਹੈ ਕਿ ਫਾਈਨਾਂਸ ਮੰਤਰੀ ਬਜਟ ਪੜ੍ਹਨਗੇ। ਪਹਿਲਾਂ ਤਾਂ ਕਈ ਵਾਰੀ ਅੰਗਰੇਜ਼ੀ 'ਚ ਪੜ੍ਹ ਕੇ ਚਲੇ ਜਾਂਦੇ ਸੀ, ਲੋਕਾਂ ਨੂੰ ਪਤਾ ਨਹੀਂ ਲੱਗਦਾ ਸੀ। ਘੱਟੋ ਘੱਟ ਤੁਸੀਂ ਪੰਜਾਬੀ 'ਚ ਬਜਟ ਪੜ੍ਹਨਾ ਸ਼ੁਰੂ ਕੀਤਾ ਤੇ ਲੋਕਾਂ ਨੂੰ ਵੀ ਸਮਝ ਆ ਜਾਂਦਾ ਕਿ ਕਹਿ ਕੀ ਰਹੇ ਹੋ। ਤਾਂ ਕਰਕੇ ਲੋਕਾਂ ਨੂੰ ਉਮੀਦਾਂ ਬਹੁਤ ਸਾਰੀਆਂ ਹੋਣੀਆਂ ਕਿ ਚੀਮਾ ਸਾਹਿਬ ਇਸ ਵਾਰ ਦੱਸੋ ਕੀ ਹੈ ਨਵਾਂ।
ਦੇਖੋ, ਬਿਲਕੁਲ ਅਜੇ ਬਜਟ ਦੀ ਜਿਹੜੀ ਤਿਆਰੀ ਉਹ ਚੱਲ ਰਹੀ ਆ। ਜਦੋਂ ਵੀ ਬਜਟ ਤਿਆਰ ਹੋ ਗਿਆ, ਜਦੋਂ ਵੀ ਕੈਬਨਿਟ ਨੇ ਉਸ ਬਜਟ ਦੇ ਉੱਤੇ ਮੋਹਰ ਲਾਤੀ, ਤਾਂ ਉਸ ਤੋਂ ਬਾਅਦ ਬਿਲਕੁਲ ਤੁਹਾਨੂੰ ਦੱਸਾਂਗੇ ਕਿ ਕੀ ਆਉਣ ਵਾਲਾ ਗਾ। ਪਰ ਲੇਕਿਨ ਹਮੇਸ਼ਾ ਹੀ ਆਮ ਆਦਮੀ ਪਾਰਟੀ ਨੇ